ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ, ਪਰ ਇੱਥੇ ਆ ਕੇ ਹੁਣ ਇਹ ਪ੍ਰਤੀਤ ਹੋਣ ਲੱਗ ਗਿਆ ਕਿ ਅੰਮ੍ਰਿਤਪਾਲ ਸਿੰਘ ਦਾ ਕਾਫਲਾ ਦਿਨੋਂ ਦਿਨੀ ਵੱਖ-ਵੱਖ ਕਿਸਮ ਦੀਆਂ ਔਕੜਾਂ ਨੂੰ ਫੇਸ ਕਰਦਾ ਪਿਆ। ਵੱਖ-ਵੱਖ ਕਿਸਮ ਦੀਆਂ ਔਕੜਾਂ ਜਿਹੜੀਆਂ ਨੇ ਉਹਨਾਂ ਦੇ ਸਾਹਮਣੇ ਆ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ ਔਰ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਦਿਨੋਂ ਦਿਨ ਵੱਡਾ ਤਾਂ ਹੋ ਰਿਹਾ, ਪਰ ਜ਼ਰੂਰ ਉਹਨਾਂ ਨੂੰ ਮੁਸ਼ਕਲਾਂ ਦਾ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲਗਾਤਾਰ ਉਹਨਾਂ ਦੇ ਰਾਹ ਦੇ ਵਿੱਚ ਔਕੜਾਂ ਪੈਂਦੀਆਂ ਨਜ਼ਰ ਆ ਰਹੀਆਂ, ਅੜਚਣਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਉਸੇ ਦਾ ਇੱਕੋ ਇੱਕ ਐਗਜ਼ਾਮਪਲ ਜਿਹੜਾ ਪੇਸ਼ ਆਉਂਦਾ ਸਾਹਮਣੇ, ਉਹ ਨੋਮੀਨੇਸ਼ਨ ਫਾਈਲ ਕਰਨਾ ਹੈਗਾ। ਦਰਅਸਲ ਸੱਤ ਤਰੀਕ ਯਾਨੀ ਕਿ ਕੱਲ੍ਹ ਦੀ ਤਰੀਕ ਜਿਹੜੀ ਹੈ ਉਹ ਨੋਮੀਨੇਸ਼ਨ ਫਾਈਲ ਕਰਨ ਦੀ ਨਿਰਧਾਰਤ ਕੀਤੀ ਗਈ ਸੀ। ਕੱਲ੍ਹ ਤੋਂ ਨੋਮੀਨੇਸ਼ਨ ਫਾਈਲ ਕਰਨਾ ਸ਼ੁਰੂ ਹੋ ਜਾਣਾ ਸੀ, ਸੱਤ ਤਰੀਕ ਤੋਂ ਸ਼ੁਰੂ ਹੋ ਗਿਆ ਨੋਮੀਨੇਸ਼ਨ ਫਾਈਲ ਕਰਨਾ। ਪਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾਵਾਂ ਹੋਰ ਤੇਜ਼ ਹੋ ਗਈਆਂ ਕਿ ਨੋਮੀਨੇਸ਼ਨ ਨਹੀਂ ਭਰਨ ਦਿੱਤਾ ਜਾ ਰਿਹਾ, ਇਹੋ ਜਿਹੀ ਸਥਿਤੀ ਬਣਦੀ ਪਈ ਹੈ। ਇਲਜ਼ਾਮ ਬਹੁਤ ਵੱਡੇ ਲੱਗ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤਾ ਜਾ ਰਿਹਾ। ਐਨ ਐਸ ਏ ਦੇ ਚੱਲਦੇ ਹੋਏ ਅੰਮ੍ਰਿਤਪਾਲ ਸਿੰਘ ਸਜ਼ਾ ਕੱਟ ਰਹੇ ਨੇ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ ਔਰ ਦੂਜੇ ਪਾਸੇ ਐਨ ਐਸ ਏ ਦਾ ਹਵਾਲਾ ਦੇ ਕੇ ਕਾਰਵਾਈ ਦੀ ਸ਼ੁਰੂਆਤ ਕਰਨ ਵਾਲਾ ਹੋਰ ਕੋਈ ਨਹੀਂ ਸਗੋਂ ਅੰਮ੍ਰਿਤਸਰ ਦਾ ਡੀ ਸੀ ਸੀ। ਅੰਮ੍ਰਿਤਸਰ ਦੇ ਡੀ ਸੀ ਨੇ ਇਸ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਐਨ ਐਸ ਏ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਾਰਵਾਈ ਦੀ ਸ਼ੁਰੂਆਤ ਅੰਮ੍ਰਿਤਸਰ ਦੇ ਡੀਸੀ ਵੱਲੋਂ ਕੀਤੀ ਗਈ ਸੀ ਔਰ ਸੁਭਾਵਿਕ ਤੌਰ ਦੇ ਉੱਤੇ ਜੇ ਅੰਮ੍ਰਿਤਸਰ ਦੇ ਡੀਸੀ ਕੋਲ ਜਾ ਕੇ ਇਸ ਬਾਰੇ ਗੱਲਬਾਤ ਕੀਤੀ ਜਾਵੇ, ਉੱਥੇ ਜਾ ਕੇ ਨੋਮੀਨੇਸ਼ਨ ਫਾਈਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਉਹ ਪੂਰਨ ਨਹੀਂ ਸੀ ਹੋਣਾ ਔਰ ਉਸੇ ਤਰ੍ਹਾਂ ਹੋਇਆ, ਉਹ ਪੂਰਨ ਨਹੀਂ ਹੋਇਆ। ਐਨਐਸਏ ਦੇ ਚੱਲਦੇ ਸਜ਼ਾ ਚੱਲਦੀ ਪਈ ਅੰਮ੍ਰਿਤਪਾਲ ਦੀ ਔਰ ਇਸ ਆਧਾਰ ਦੇ ਉੱਤੇ ਨੋਮੀਨੇਸ਼ਨ ਉਸ ਅੰਮ੍ਰਿਤਸਰ ਜਾ ਕੇ ਫਾਈਲ ਨਹੀਂ ਹੋ ਸਕੀ, ਯਾਨੀ ਕਿ ਕੋਈ ਹੱਥ ਪੱਲਾ ਨਹੀਂ ਫੜਾਇਆ ਗਿਆ, ਕੋਈ ਰਾਹ ਨਹੀਂ ਦਿਖਾਇਆ ਗਿਆ। ਉਸ ਤੋਂ ਬਾਅਦ ਤਰਨਤਾਰਨ ਹਲਕਾ ਪੈਂਦਾ ਆ, ਕਿਉਂਕਿ ਤਰਨਤਾਰਨ ਦਾ ਡੀਸੀ ਆਫਿਸ ਪੈਂਦਾ ਆ, ਉੱਥੇ ਹੀ ਖਡੂਰ ਸਾਹਿਬ ਦੇ ਨਾਲ ਸੰਬੰਧਿਤ ਸੀਟਾਂ ਨੂੰ ਲੈ ਕੇ ਨੋਮੀਨੇਸ਼ਨ ਫਾਈਲ ਹੋਣੀ ਸੀ, ਉੱਥੇ ਵੀ ਜਾਇਆ ਗਿਆ, ਉੱਥੇ ਵੀ ਕੋਈ ਰਾਹ ਨਹੀਂ ਦਿਖਾਇਆ ਗਿਆ, ਕੋਈ ਹੱਥ ਪੱਲਾ ਨਹੀਂ ਫੜਾਇਆ ਗਿਆ, ਜਿਸ ਦੇ ਚੱਲਦੇ ਪਰਿਵਾਰ ਨੂੰ ਇਹ ਤਾਂ ਜ਼ਾਹਿਰ ਹੋ ਗਿਆ ਸੀਗਾ ਕਿ ਹੁਣ ਵੱਡੇ ਪੱਧਰ ਦੇ ਉੱਤੇ ਜਾ ਕੇ ਅਪਰੋਚ ਕਰਨੀ ਪਵੇਗੀ। ਪਰ ਇਸ ਵਾਸਤੇ ਪਰਿਵਾਰ ਨੂੰ ਚੰਡੀਗੜ੍ਹ ਜਾਣਾ ਪੈ ਜਾਂਦਾ ਹੈ, ਮੁੱਖ ਚੋਣ ਅਫਸਰ ਦੇ ਆਫਿਸ ਜਾ ਕੇ ਨੋਮੀਨੇਸ਼ਨ ਫਾਈਲ ਕਰਨ ਦੇ ਬਾਰੇ 'ਚ ਪਰਿਵਾਰ ਸੋਚਦਾ ਆ, ਪਰ ਇੱਥੇ ਆ ਕੇ ਵੀ ਦੁਬਾਰਾ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਨੂੰ ਇੱਥੇ ਵੀ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤਾ ਜਾਂਦਾ, ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਇੱਥੋਂ ਵੀ ਬੇਰੰਗ ਮੁੜਦਾ ਹੈ। ਪਰ ਹੁਣ ਵੱਡਾ ਫੈਸਲਾ ਲੈ ਲਿਆ ਗਿਆ, ਹੁਣ ਭਾਰਤੀ ਚੋਣ ਕਮਿਸ਼ਨ ਦੇ ਵੱਲ ਰੁਖ ਕਰ ਲਿਆ ਗਿਆ। ਦਿੱਲੀ ਜਾਣ ਦੀ ਜਿਹੜੀ ਤਿਆਰੀ ਆ ਉਹ ਕੀਤੀ ਗਈ ਹੈ। ਦਿੱਲੀ ਜਾ ਕੇ ਭਾਰਤੀ ਚੋਣ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਜਾ ਕੇ ਨੋਮੀਨੇਸ਼ਨ ਫਾਈਲ ਕਰਨ ਦੀ ਜਿਹੜੀ ਗੱਲ ਹੈ ਉਹ ਸਾਹਮਣੇ ਆ ਰਹੀ ਹੈ। ਯਾਨੀ ਕਿ ਲਗਾਤਾਰ ਇਸ ਤੋਂ ਇਹ ਪਤਾ ਲੱਗ ਜਾਂਦਾ ਕਿ ਲਗਾਤਾਰ ਮੁਸੀਬਤਾਂ ਜਿਹੜੀਆਂ ਨੇ ਉਹ ਪੇਸ਼ ਆ ਰਹੀਆਂ ਨੇ। ਅਜੇ ਤੱਕ ਨੋਮੀਨੇਸ਼ਨ ਨਹੀਂ ਫਾਈਲ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ। ਖੈਰ, ਇਸ ਮਸਲੇ ਨੂੰ ਲੈ ਕੇ ਲੰਘੇ ਕੱਲ ਤੋਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਡੀਸੀ ਆਫਿਸਸ ਦੇ ਵਿੱਚ ਜ਼ਰੂਰ ਹੌਲੀ-ਹੌਲੀ ਭੀੜ ਲੱਗਣੀ ਸ਼ੁਰੂ ਹੋ ਜਾਵੇਗੀ ਕਿਉਂਕਿ ਨੋਮੀਨੇਸ਼ਨਸ ਫਾਈਲ ਹੋਣਗੀਆਂ। ਅਜੇ ਤੱਕ ਜਿਹੜੀ ਖਬਰ ਸਾਹਮਣੇ ਆਈ ਸੀ ਉਸ ਮੁਤਾਬਕ ਤੇਰਾਂ ਉਮੀਦਵਾਰਾਂ ਦੇ ਵੱਲੋਂ ਪੰਦਰਾਂ ਨੋਮੀਨੇਸ਼ਨਸ ਫਾਈਲ ਕੀਤੀਆਂ ਗਈਆਂ ਨੇ। ਖੈਰ, ਦੂਜੇ ਪਾਸੇ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵਾਲੇ ਮਾਮਲੇ ਦੇ ਨਾਲ ਖਾਸਾ ਮਿਲਦਾ ਨਜ਼ਰ ਆ ਰਿਹਾ। ਸਿਮਰਨਜੀਤ ਸਿੰਘ ਮਾਨ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਇੱਕ ਨਿੱਜੀ ਚੈਨਲ ਨੂੰ ਇਹ ਸਾਫ਼ ਦੱਸਿਆ ਸੀ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਉਹਨਾਂ ਨੇ ਚੋਣ ਲੜੀ ਸੀ ਤੇ ਉਸ ਵੇਲੇ ਉਹਨਾਂ ਦਾ ਕਾਫਲਾ ਕਿਹਨੇ ਤੋਰਿਆ ਸੀ, ਉਹਨਾਂ ਲਈ ਪ੍ਰਚਾਰ ਕਿਹਨੇ ਕੀਤਾ ਸੀ, ਉਹ ਨਹੀਂ ਜਾਣਦੇ। ਉਹਨਾਂ ਦਾ ਦਾਅਵਾ ਆ ਕਿ ਉਹਨਾਂ ਦੇ ਕੋਲ ਸਿਰਫ ਉਹਨਾਂ ਦਾ ਇੱਕ ਕਰੀਬੀ ਸਾਥੀ, ਉਹਨਾਂ ਦਾ ਇੱਕ ਸਮਰਥਕ ਜਿਹੜਾ ਆ ਉਹ ਨੋਮੀਨੇਸ਼ਨ ਦੇ ਉੱਤੇ ਸਾਈਨ ਕਰਵਾਉਣ ਲਈ ਆਇਆ ਸੀ, ਦਸਤਖਤ ਕਰਾਏ ਗਏ ਔਰ ਉੱਥੋਂ ਚਲਾ ਗਿਆ। ਉਸ ਤੋਂ ਬਾਅਦ ਚੋਣ ਦਾ ਪ੍ਰਚਾਰ ਕਿਵੇਂ ਹੋਇਆ ਇਹ ਉਹਨਾਂ ਨੂੰ ਨਹੀਂ ਪਤਾ, ਪਰ ਅੰਤ ਦੇ ਵਿੱਚ ਉਹ ਚੋਣ ਜਿੱਤ ਗਏ ਸਨ। ਹੁਣ ਇੱਥੇ ਆ ਕੇ ਇਹ ਗੱਲ ਖੜਦੀ ਹੈ ਕਿ ਭਾਵੇਂ ਔਕੜਾਂ ਪੇਸ਼ ਆ ਰਹੀਆਂ ਨੇ, ਭਾਵੇਂ ਮੁਸ਼ਕਲਾਂ ਪੇਸ਼ ਆ ਰਹੀਆਂ ਨੇ, ਪਰ ਕੀ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਜਾਂ ਉਹਨਾਂ ਦੇ ਸਮਰਥਕ ਇਹਨਾਂ ਔਕੜਾਂ ਨੂੰ ਲੰਘ ਜਾਣਗੇ? ਔਰ ਕੀ ਇਹਨਾਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਸੀਟ ਜਿੱਤੇਗਾ? ਜੋ ਹਾਲਾਤ ਬਣੇ ਹੋਏ ਨੇ ਖਡੂਰ ਸਾਹਿਬ ਸੀਟ ਦੇ, ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਵਾਲੇ ਬਹੁਤਾਤ ਦੇ ਵਿੱਚ ਨੇ, ਹੌਲੀ ਹੌਲੀ ਕਰਕੇ ਵੱਧਦੇ ਵੀ ਜਾ ਰਹੇ ਨੇ। ਇਹ ਕਾਫਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਔਰ ਵਿਰੋਧੀ ਪਾਰਟੀਆਂ ਫਿਲਹਾਲ ਡਰੀਆਂ ਹੋਈਆਂ ਨੇ, ਸਹਿਮੀਆਂ ਹੋਈਆਂ ਨੇ ਕਿ ਇਸ ਵਾਰ ਹੋਵੇਗਾ ਕੀ। ਦੂਜੇ ਪਾਸੇ ਇੱਕ ਨੈਰੇਟਿਵ ਇਹ ਵੀ ਬਣਦਾ ਪਿਆ, ਕਿਉਂਕਿ ਔਕੜਾਂ ਪੇਸ਼ ਆ ਰਹੀਆਂ ਨੇ, ਕਿਉਂਕਿ ਔਕੜਾਂ ਦਿਨੋਂ ਦਿਨ ਪੇਸ਼ ਆ ਰਹੀਆਂ ਨੇ, ਪਰ ਉਸੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਵੀ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਜਿਵੇਂ ਜਿਵੇਂ ਔਕੜਾਂ ਵੱਧ ਰਹੀਆਂ ਨੇ, ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੋਰ ਇੱਕ ਅੜਚਨ ਪੈਦਾ ਕਰ ਦਿੱਤੀ ਗਈ ਹੈ। ਹੁਣ ਨੋਮੀਨੇਸ਼ਨ ਨਹੀਂ ਫਾਈਲ ਕੀਤੀ ਜਾ ਰਹੀ ਜਾਂ ਫਿਰ ਉਹਨਾਂ ਦੇ ਗਰੁੱਪਸ ਬਲੌਕ ਕੀਤੇ ਜਾ ਰਹੇ ਨੇ, ਉਹਨਾਂ ਨੂੰ ਰਾਹ 'ਚ ਰੋਕਿਆ ਜਾ ਰਿਹਾ, ਘੇਰਿਆ ਜਾ ਰਿਹਾ, ਉਹਨਾਂ ਦੀ ਵਿਰੋਧਤਾ ਕੀਤੀ ਜਾ ਰਹੀ ਹੈ। ਉਸੇ ਚੀਜ਼ ਨੂੰ ਦੇਖ ਕੇ ਇਹ ਵੀ ਹੋ ਸਕਦਾ ਹੈ ਕਿ ਇੱਕ ਕਾਊਂਟਰ ਰਿਐਕਸ਼ਨ ਹੋ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਜਿਹੜੀ ਆ ਉਹ ਵਧਣ ਲੱਗ ਜਾਵੇ, ਲੋਕਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਹਮਦਰਦੀ ਭਰਿਆ ਅਹਿਸਾਸ ਜਾਗ ਉੱਠੇ ਔਰ ਹੋਰ ਲੋਕ ਉਮੜ ਕੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜ ਜਾਣ। ਇਸ ਤਰ੍ਹਾਂ ਜ਼ਰੂਰ ਹੋ ਸਕਦਾ ਇੱਕ ਕਾਊਂਟਰ ਰਿਐਕਸ਼ਨ, ਜਿਵੇਂ ਗੱਲ ਕੀਤੀ ਹੈ ਕਿ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਇਸ ਵਾਸਤੇ ਇਹ ਜ਼ਰੂਰ ਹੈ ਕਿ ਭਾਵੇਂ ਅੜਚਨਾਂ ਪੇਸ਼ ਆ ਰਹੀਆਂ ਨੇ, ਪਰ ਉਸ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਜ਼ਿਆਦਾ ਪੈ ਜਾਣ, ਇਹਦੇ ਉੱਤੇ ਕੋਈ ਦੋ ਰਾਏ ਨਹੀਂ ਰੱਖੀ ਜਾ ਸਕਦੀ। ਜ਼ਰੂਰ ਇਸ ਨੈਰੇਟਿਵ ਨੂੰ ਵੀ ਵਿਚਾਰਿਆ ਜਾ ਰਿਹਾ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਲੋਕ ਹੋਰ ਉਮੜ ਸਕਦੇ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਭਾਈ ਅੰਮ੍ਰਿਤਪਾਲ ਸਿੰਘ ਲਈ ਇਹ ਸਮਾਂ ਦੱਸੇਗਾ, ਪਰ ਹੌਲੀ-ਹੌਲੀ ਕਰਕੇ ਉਹਨਾਂ ਦੀ ਸਪੋਰਟ ਜਿਹੜੀ ਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਪਰ ਕੀ ਹੁਣ ਦਿੱਲੀ ਜਾ ਕੇ ਅੰਮ੍ਰਿਤਪਾਲ ਸਿੰਘ ਦੀ ਨੋਮੀਨੇਸ਼ਨ ਫਾਈਲ ਹੋਵੇਗੀ? ਹੁਣ ਇੱਕ ਟੈਕਨੀਕਲ ਸਵਾਲ ਤਾਂ ਇੱਥੇ ਆ ਕੇ ਖੜਦਾ ਆ ਕਿ ਨੋਮੀਨੇਸ਼ਨ ਫਾਈਲ ਕਰਵਾਈ ਵੀ ਜਾਵੇਗੀ ਜਾਂ ਨਹੀਂ। ਪਰਿਵਾਰ ਨੂੰ ਇਹ ਖਦਸ਼ਾ ਹੈ ਕਿ ਨੋਮੀਨੇਸ਼ਨ ਹੀ ਫਾਈਲ ਨਾ ਹੋਵੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਿਮਰਨਜੀਤ ਸਿੰਘ ਮਾਨ ਨੇ ਵੀ ਇਹ ਖਦਸ਼ਾ ਚੁੱਕਿਆ ਸੀ, ਇਸੇ ਵਾਸਤੇ ਉਹਨਾਂ ਦੇ ਵੱਲੋਂ ਪਹਿਲਾਂ ਆਪਣਾ ਉਮੀਦਵਾਰ ਪਿਛਾਂਹ ਨਹੀਂ ਸੀ ਲਿਆ ਗਿਆ ਖਡੂਰ ਸਾਹਿਬ ਤੋਂ। ਉਹਨਾਂ ਦਾ ਦਾਅਵਾ ਸੀ ਕਿ ਐਵੇਂ ਹੋ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਨੋਮੀਨੇਸ਼ਨ ਹੀ ਸਾਈਨ ਨਾ ਕਰਨ ਦਿੱਤਾ ਜਾਵੇ, ਜਿਸ ਵਾਸਤੇ ਜਿਸ ਪੋਜੀਸ਼ਨ ਦੇ ਵਿੱਚ ਉੱਥੇ ਕੋਈ ਹੋਰ ਪੰਥਕ ਆਗੂ ਹੋਣਾ ਲਾਜ਼ਮੀ ਹੈ। ਪਰ ਹੁਣ ਸਥਿਤੀ ਜਿਹੜੀ ਆ ਉਹ ਬਦਲ ਵੀ ਸਕਦੀ ਹੈ, ਪਰ ਅਜੇ ਐਗਜ਼ੈਕਟ ਕੁਝ ਕਹਿਣਾ ਸੰਭਵ ਨਹੀਂ ਹੋਵੇਗਾ ਔਰ ਸਹੀ ਵੀ ਨਹੀਂ ਹੋਵੇਗਾ। ਜੋ ਵੀ ਹੋਏਗਾ ਆਉਂਦਾ ਸਮਾਂ ਦੱਸਦਾ ਰਹੇਗਾ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.